ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ। ਇਹ ਸੁਨੇਹਾ ਘਰ ਘਰ ਪਹੁੰਚਾਉਣ ਲਈ ਗੁਰਮਤਿ ਗਿਆਨ ਸਭਾ ਨਾਰਾਇਣਗੜ੍ਹ ਛੇਹਰਟਾ ਵੱਲੋਂ ਇੱਕ ਗੁਰਮਤਿ ਗਿਆਨ ਕੈਂਪ ਬਸੰਤ ਪੰਚਮੀ ਮੌਕੇ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਪ੍ਰਿੰਸੀਪਲ ਮੇਜਰ ਸਿੰਘ ਨੇ ਦੱਸਿਆ ਕਿ ਸਿੱਖ ਪਰਿਵਾਰ ਦੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੇ ਸੰਬੰਧ ਵਿੱਚ ਬੱਚਿਆਂ ਕੋਲੋਂ ਸਵਾਲ ਪੁੱਛੇ ਜਾ ਰਹੇ ਹਨ ਅਤੇ ਸਹੀ ਜਵਾਬ ਦੇਣ ਵਾਲਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਸਿੱਖ ਪ੍ਰਚਾਰਕਾਂ ਦੀ ਘਾਟ ਹੈ। ਸੰਗਤ ਵਿੱਚ ਪੂਰਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਪ੍ਰਚਾਰਕਾਂ ਵੱਲੋਂ ਸਿੱਖੀ ਦਾ ਪ੍ਰਚਾਰ ਸਹੀ ਢੰਗ ਨਾਲ ਨਾ ਹੋਣ ਕਾਰਨ ਅੱਜ ਨੌਜਵਾਨ ਪੀੜ੍ਹੀ ਸਿੱਖੀ ਦੇ ਨਾਲ-ਨਾਲ ਆਪਣੀ ਮਾਤ ਭਾਸ਼ਾ ਪੰਜਾਬੀ ਤੋਂ ਵੀ ਦੂਰ ਹੁੰਦੀ ਜਾ ਰਹੀ ਹੈ, ਜਿਸ ਦੇ ਚੱਲਦੇ ਗੁਰਮਤਿ ਗਿਆਨ ਸਭਾ ਵੱਲੋਂ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਅਤੇ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਣ ਦਾ ਵਿਸ਼ੇਸ਼ ਉਪਰਾਲਾ ਇਸ ਕੈਂਪ ਰਾਹੀਂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅਜਿਹੇ ਕੈਂਪ ਵੱਖ-ਵੱਖ ਗੁਰਧਾਮਾਂ ਵਿੱਚ ਹੋਣ ਵਾਲੇ ਧਾਰਮਿਕ ਸਮਾਗਮਾਂ ਵਿੱਚ ਲਗਾਏ ਜਾਣਗੇ, ਤਾਂ ਜੋ ਬੱਚਿਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾ ਕੇ ਸਿੱਖੀ ਨਾਲ ਜੋੜਿਆ ਜਾ ਸਕੇ। ਇਸ ਮੌਕੇ ਪ੍ਰਧਾਨ principal Major Singh, vice chairman trust Baba Moti Ram Mehra Shri Fatehgarh Sahib, Kuldeep Singh Jammu, Jagjit Singh Ramuwal, Surmukh Singh Bamra, Nishan Singh, Makhtul Singh, professor Gurmeet Singh, Gurjinder Singh Happy, Davinder Singh Fatehpur ਵੀ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਮਤਿ ਗਿਆਨ ਸਭਾ ਨਾਰਾਇਣਗੜ੍ਹ ਛੇਹਰਟਾ ਅੰਮ੍ਰਿਤਸਰ। ਅੱਜ ਅਸੀਂ ਧੰਨ ਧੰਨ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਗੁਰਮਤਿ ਗਿਆਨ ਵੱਲੋਂ ਜੋ ਧਾਰਮਿਕ ਪੇਪਰ ਲਿਆ ਜਾ ਰਿਹਾ ਹੈ, ਬਸੰਤ ਪੰਚਮੀ ਦਾ ਮੇਲਾ ਆਰੰਭ ਹੋ ਚੁੱਕਾ ਹੈ ਤੇ ਇਸ ਦੇ ਵਿੱਚ ਅਸੀਂ ਬੜੀ ਵੱਡੀ ਤਾਦਾਦ ਦੇ ਵਿੱਚ ਪੇਪਰ ਲੈ ਕੇ ਆਏ ਆ, ਜਿਹੜੇ ਕਿ ਛੇਵੇਂ ਪਾਤਸ਼ਾਹ ਦੇ ਜੀਵਨ ਇਤਿਹਾਸ ਦੇ ਨਾਲ ਸੰਬੰਧਿਤ ਨੇ। ਤੇ ਉਹਦੇ ਵਿੱਚ ਅਸੀਂ ਤਿੰਨ ਤਰ੍ਹਾਂ ਦਾ ਪੇਪਰ ਲਿਆਂਦਾ ਹੈ, ਇੱਕ ਪ੍ਰਾਇਮਰੀ ਵਾਸਤੇ, ਇੱਕ ਮਿਡਲ ਤੇ ਹਾਈ ਤੇ ਇੱਕ ਸਰਬੱਤ ਸੰਗਤ ਵਾਸਤੇ। ਤੇ ਇਹ ਤੁਸੀਂ ਦੇਖ ਰਹੇ ਹੋ, ਸੰਗਤਾਂ ਬੜੇ ਵੱਡੇ ਉਤਸ਼ਾਹ ਦੇ ਨਾਲ ਉਹ ਪੇਪਰ ਭਰ ਰਹੀਆਂ। ਪੇਪਰ ਬਹੁਤ ਅਸੀਂ ਲੈਣ ਦਾ ਤਰੀਕਾ ਸਾਡਾ ਸਰਲ ਹੈ ਕਿ ਜਿਸ ਵਿੱਚ ਇੱਕ ਸਵਾਲ ਕੀਤਾ ਹੈ ਤੇ ਉਹਦੇ ਵਿੱਚ ਅੱਗੇ ਅਸੀਂ ਚਾਰ ਚਾਰ ਜਵਾਬ ਦਿੱਤੇ ਨੇ, ਤੇ ਜਿਹਦੇ ਵਿੱਚੋਂ ਇੱਕ ਠੀਕ ਹੈ ਤੇ ਤਿੰਨ ਗਲਤ ਨੇ। ਤੇ ਸੰਗਤਾਂ, ਬੱਚੇ, ਹਰ ਉਮਰ ਦੇ ਵੀਰ ਭੈਣ ਜਿਹੜੇ ਆ ਉਹ ਇਹ ਪੇਪਰ ਨੂੰ ਭਰ ਰਹੇ ਆ। ਸਾਨੂੰ ਬੜੀ ਖੁਸ਼ੀ ਹੈ। ਅਸੀਂ ਮਹਿਸੂਸ ਕੀਤਾ ਹੈ ਕਿ ਸਾਡੇ ਵਰਗੇ ਪ੍ਰਚਾਰਕਾਂ ਦੀ ਲੋੜ ਹੈ। ਸੰਗਤ ਵੱਲੋਂ ਕੋਈ ਘਾਟ ਨਹੀਂ। ਅਸੀਂ ਹਮੇਸ਼ਾ, ਇਹ ਸਾਡੀ ਗੁਰਮਤਿ ਗਿਆਨ ਸਭਾ ਦਾ ਯਤਨ ਹੈ ਕਿ ਅਸੀਂ ਆਪਣੇ ਸਿੱਖ ਸਮਾਜ ਦੇ ਅੰਦਰ, ਪੂਰੇ ਸਮਾਜ ਦੇ ਅੰਦਰ ਜੇਕਰ ਨਵੇਂ ਨਰੋਏ ਸਮਾਜ ਦੀ ਸਿਰਜਣਾ ਕਰਨੀ ਹੈ ਤੇ ਉਹ ਸਾਨੂੰ ਪਹਿਲਾਂ ਗੁਰ ਇਤਿਹਾਸ, ਜਿੱਥੇ ਅਸੀਂ ਆਪਣਾ ਕੈਰੀਅਰ ਬਣਾਉਣ ਦੀ ਗੱਲ ਕਰਦੇ ਹਾਂ ਤੇ ਉਹਦੇ ਨਾਲ ਸਾਨੂੰ ਕਰੈਕਟਰ, ਜਦੋਂ ਕਰੈਕਟਰ ਬਣਾਉਣ ਦੀ ਗੱਲ ਕਰਦੇ ਹਾਂ ਤਾਂ ਸਾਡਾ ਕੈਰੀਅਰ ਬਣਨਾ ਵੀ ਬਹੁਤ ਜ਼ਰੂਰੀ ਹੈ। ਤੇ ਇਹ ਗੁਰੂ ਦਸਵੇਂ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਜਦੋਂ ਕਿ ਖਾਲਸਾ ਪੰਥ ਦੀ ਸਾਜਨਾ ਹੋਈ ਹੈ, ਤੇ ਇਹ ਗੁਰੂ ਦਸਵੇਂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਸਿੱਖ ਧਰਮ ਦੇ ਅੰਦਰ, ਸਿੱਖ ਇਤਿਹਾਸ ਦੇ ਅੰਦਰ ਜੋ ਸੁਨਹਿਰੀ ਇਤਿਹਾਸ ਸਿਰਜਿਆ ਗਿਆ, ਉਸ ਨੂੰ ਅਸੀਂ ਪ੍ਰਚਾਰਨ ਵਾਸਤੇ ਗੁਰਮਤਿ ਗਿਆਨ ਸਭਾ ਜਿਹੜੀ ਹੈ, ਇਹ ਸਾਡੇ ਵੀਰ ਮੇਰੇ ਨਾਲ ਖੜੇ ਖੜੇ ਨੇ, ਇਹ ਸਾਰੇ ਨਾਲੇ ਸਹਿਯੋਗੀ ਨੇ, ਇਹ ਸਾਰੇ ਮੈਂਬਰ। ਅਸੀਂ ਹਰ ਵੱਡੇ ਮੇਲੇ ਦੇ ਉੱਤੇ ਗੁਰਮਤਿ ਗਿਆਨ ਸਭਾ ਵੱਲੋਂ ਵਿਸ਼ੇਸ਼ ਕਰਕੇ ਬੱਚਿਆਂ ਵਾਸਤੇ, ਸੰਗਤਾਂ ਵਾਸਤੇ ਇਹ ਲਿਟਰੇਚਰ ਦੇ ਰੂਪ ਦੇ ਵਿੱਚ ਫ੍ਰੀ ਲਿਟਰੇਚਰ, ਔਰ ਸੰਸਥਾ ਵੱਲੋਂ, ਇਹ ਗੁਰਮਤਿ ਗਿਆਨ ਸਭਾ ਵੱਲੋਂ ਵੀ ਜਿਹੜੇ ਅਸੀਂ ਆਪਣੇ ਤੌਰ ਤੇ ਪੇਪਰ ਛਾਪੇ ਨੇ ਔਰ ਪੈਫਲੇਟ ਛਾਪੇ ਆ, ਉਹਦੇ ਵਿੱਚ ਗੁਰਸਿੱਖ ਕੈਸਾ ਹੋਵੇ, ਗੁਰਮਤਿ ਗਿਆਨ ਜ਼ਰੂਰੀ ਕਿਉਂ, ਜਾਂ ਅਸੀਂ ਇੱਕ ਹੋਰ ਵਿਸ਼ੇਸ਼ ਉਪਰਾਲਾ ਕੀਤਾ ਹੈ ਕਿ ਧਾਰਮਿਕ ਵਸੀਅਤ, ਜਦੋਂ ਪ੍ਰਾਣੀ ਇਸ ਸੰਸਾਰ ਤੋਂ ਚਲੇ ਜਾਂਦਾ ਹੈ ਤੇ ਅਸੀਂ ਮਹਿਸੂਸ ਕੀਤਾ ਕਿ ਉਹਦਾ ਪਰਿਵਾਰ ਜਿਹੜਾ ਉਹਦੇ ਪਿੱਛੋਂ ਕਰਮਕਾਂਡ ਕਰਦਾ, ਜੋ ਸਮਾਜ ਦੇ ਵਿੱਚ ਦੇਖਾ ਦੇਖੀ ਕੀਤੇ ਜਾਂਦੇ ਹਨ। ਪਰ ਅਸੀਂ ਇੱਕ ਧਾਰਮਿਕ ਵਸੀਅਤ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਲਿਖਿਆ ਹੈ ਕਿ ਅਸੀਂ ਆਪਣੇ ਜੀਵਨ ਦੇ ਅੰਦਰ ਸਿੱਖ ਰਹਿਤ ਮਰਯਾਦਾ ਜੋ ਹੈ ਉਹਦੇ ਅਨੁਸਾਰ ਆਪਣੇ ਕਰਮ ਕਰਨੇ ਆ। ਕੀ ਨਹੀਂ ਕਰਨਾ ਉਹ ਵੀ ਉਸ ਬਾਰੇ ਲਿਖਿਆ ਹੈ, ਕੀ ਕਰਨਾ ਹੈ ਉਹ ਵੀ ਆਪਾਂ ਸਿੱਖ ਰਹਿਤ ਮਰਯਾਦਾ ਅਨੁਸਾਰ ਉਹਦੇ ਵਿੱਚ ਅੰਕਿਤ ਕੀਤਾ। ਇਹ ਸਾਡਾ ਗੁਰਮਤਿ ਗਿਆਨ ਸਭਾ ਦਾ ਵਿਸ਼ੇਸ਼ ਉਪਰਾਲਾ ਹੈ। ਤੇ ਇਹ ਅਸੀਂ ਬਸੰਤ ਪੰਚਮੀ ਤੇ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿੱਥੇ ਵੀ ਪਿਛਲੇ ਦਿਨੀ ਅਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ, ਉੱਥੇ ਵੀ ਗੁਰਮਤਿ ਗਿਆਨ ਸਭਾ ਦਾ ਲੰਗਰ ਲਾਇਆ, ਤੇ ਜਿੱਥੇ ਤਨ ਦੀ ਤ੍ਰਿਪਤੀ ਵਾਸਤੇ ਤਰ੍ਹਾਂ ਤਰ੍ਹਾਂ ਦੇ ਇੱਥੇ ਲੰਗਰ ਲੱਗੇ ਹੈ, ਤੇ ਗੁਰਮਤਿ ਗਿਆਨ ਸਭਾ ਵੱਲੋਂ ਵੀ ਇੱਥੇ ਮਨ ਦੀ ਤ੍ਰਿਪਤੀ ਵਾਸਤੇ ਵੀ ਅਸੀਂ ਸ਼ਬਦ ਗੁਰੂ ਦਾ ਲੰਗਰ ਲਾਇਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਵੱਡੇ ਤੋਂ ਵੱਡੇ ਮੇਲਿਆਂ ਦੇ ਅੰਦਰ, ਜਿਸ ਤਰ੍ਹਾਂ ਹੋਲਾ ਮਹੱਲਾ ਆ ਰਿਹਾ ਹੈ, ਉੱਥੇ ਵੀ ਅਸੀਂ ਇਹ ਬਹੁਤ ਵੱਡਾ ਉਪਰਾਲਾ ਆਪਣੇ ਸਹਿਯੋਗ ਦੇ ਨਾਲ ਕਰਾਂਗੇ।
ਬੱਚਿਆਂ ਬੱਚਿਆਂ ਦਾ
ਤੇ ਬੱਚਿਆਂ ਦਾ ਜਿਹੜਾ ਪੇਪਰ ਆ, ਹਾਂਜੀ ਹਾਂ, ਪਿਛਲੇ ਦਿਨੀ ਅਸੀਂ ਗੁਰਮਤਿ ਗਿਆਨ ਸਭਾ ਵੱਲੋਂ ਅਸੀਂ ਪੇਪਰ ਛੇਹਰਟਾ ਦੇ ਸਮੂਹ ਸਕੂਲਾਂ ਦਾ, ਬਾਰਾਂ ਸਕੂਲਾਂ ਦਾ ਪੇਪਰ ਜਿਹੜਾ ਬੜੀ ਵੱਡੀ ਪੱਧਰ ਤੇ ਲਿਆ ਸੀ, ਉਹ ਸਿਸਟਮੈਟਿਕਲੀ ਇੱਥੇ ਦੀਵਾਨ ਹਾਲ ਛੇਹਰਟਾ ਸਾਹਿਬ ਜੀ ਲਿਆ ਸੀ।
ਬਾਰਾਂ ਸਕੂਲ, ਬਾਰਾਂ ਸਕੂਲ ਜਿਹੜੇ ਬੱਚਿਆਂ
ਇਹ ਸਾਡੀ ਸੁਸਾਇਟੀ ਦਾ ਮੇਨ ਮਕਸਦ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਅੰਦਰ ਗੁਰਮਤ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਜਿਹੜਾ ਨਾਰਾ ਲੈ ਕੇ ਸਾਡੇ ਵੀਰ ਚੱਲੇ ਨੇ, ਮੈਂ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਚਾਹੁੰਦੇ ਆ ਕਿ ਆਓ, ਜਿਹੜੇ ਇਸ ਖਬਰ ਨੂੰ ਸੁਣ ਰਹੇ ਆ, ਆਓ ਜੇਕਰ ਸੱਚਮੁੱਚ ਗੁਰੂ ਨੂੰ ਜੀਵਨ ਸਮਰਪਿਤ ਕਰਨਾ ਹੈ ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜਨਾ ਸਾਡਾ ਮੁੱਢਲਾ ਫਰਜ਼ ਹੈ। ਜੇਕਰ ਅਸੀਂ ਆਪਣੀ ਪਨੀਰੀ ਨੂੰ ਸਾਂਭਾਂਗੇ ਤੇ ਸਹੀ ਸਮਝਿਆ, ਸਹੀ ਅਰਥਾਂ ਦੇ ਵਿੱਚ ਸਮਝਾਂਗੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ। ਇਹ ਸਾਡਾ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।